ਧੰਨਵਾਦ ਕਰਦੇ ਹਾਂ ਆਪਾਂ ਨਗਰ ਪੰਚਾਇਤ ਦਾ ਵੀ, ਜਿਨ੍ਹਾਂ ਨੇ ਇਹਨਾਂ ਨੂੰ ਸਹਿਯੋਗ ਦਿੱਤਾ ਹੈ ਨਗਰ ਵਾਲਿਆਂ ਨੇ, ਕਿਉਂ ਨਗਰਾਂ ਦੇ ਨਾਲ ਇਹ ਕੰਮ ਬਣਦਾ ਜੀ, ਇਕੱਲਾ ਕੋਈ ਵੀ ਬੜਾ ਨਹੀਂ।
ਸਹੀ ਗੱਲ ਹੈ, ਜਿਹੜੇ ਪਹੁੰਚੇ ਨੇ।
ਜੈ ਹੋ ਲਕਸ਼ਮੀ ਮਾਤਾ, ਜੈ ਮੈਂ ਬੇਅੰਤ ਹੈ। ਲੈ ਇਜਾਜ਼ਤ ਹੈ ਹੁਣ?
ਆਸ਼ੀਰਵਾਦ ਤੁਹਾਡਾ ਜੀ ਬਸ।
ਬਸ ਹੁਣ ਜਾਣ ਦੇ, ਆਰਾਮ ਕਰਾਂਗੇ।
ਚਲੋ ਠੀਕ।
ਠੀਕ ਹੈ।
ਬਾਬਾ ਜੀ, ਉਹ ਕਿੱਥੇ ਹੈ ਹਰਸ਼ ਬਾਬਾ ਜੀ?
ਲਓ ਜੀ ਬਾਈ ਜੀ, ਅੱਜ ਪਹੁੰਚੇ ਸੀਗੇ ਸਹੌਲੀ ਦੇ ਵਿੱਚ, ਬੱਕਰੀਆਂ ਦੀ ਪਹਿਲੀ ਮੰਡੀ ਲੱਗੀ ਹੈਗੀ। ਰਾਜੂ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਬਹੁਤ ਵਧੀਆ ਜੀ।
ਲੱਗਿਆ ਅੱਜ ਪਹਿਲਾ ਦਿਨ ਉਹਨਾਂ ਉਰੇ। ਠੀਕ ਹੈ ਜੀ। ਕਿਹੜਾ ਏਰੀਆ ਰਾਜੂ ਇਹ? ਏਰੀਆ ਬਾਰੇ ਦੱਸ ਪਹਿਲਾਂ ਮੈਨੂੰ ਨਾ।
ਇਹ ਏਰੀਆ ਜੀ ਨਾਭਾ ਏਰੀਆ ਜੀ, ਮਲੋਹ ਭਾਰਸੋਂ ਦਾ ਇਲਾਕਾ।
ਨਾਭਾ ਏਰੀਆ। ਅੱਛਾ, ਅਮਲੋਹ ਪਾਸੋਂ ਦਾ ਨਾ।
ਹਾਂਜੀ ਹਾਂਜੀ, ਪਿੰਡ ਸਹੌਲੀ ਜੀ।
ਸਹੌਲੀ ਪਿੰਡ, ਸਹੌਲੀ ਪਿੰਡ ਹੈਗੀ ਤੇ ਪਟਿਆਲਾ ਜ਼ਿਲ੍ਹਾ ਨਾ।
ਹਾਂ, ਜ਼ਿਲ੍ਹਾ ਪਟਿਆਲਾ।
ਪਟਿਆਲਾ ਜ਼ਿਲ੍ਹਾ ਦਾ ਪਹਿਲੀ ਮੰਡੀ ਲੱਗੀ ਹੈ ਨਾ।
ਹਾਂ, ਪਹਿਲੀ ਮੰਡੀ।
ਹਾਂ, ਤੇ ਅੱਜ ਰੱਬ ਵੀ ਅੱਜ ਕੋਸਾ ਪੂਰਾ ਮੀਂਹ ਪਾ ਰਿਹਾ ਹੈਗਾ।
ਇਹ ਸਰਪੰਚ ਸਾਹਿਬ ਨੇ ਬਹੁਤ ਹਿੰਮਤ ਕਰੀ ਜੀ, ਤੇ ਉਹ ਕਈ ਮਹੀਨਿਆਂ ਦਾ ਇਹ ਭੱਜਿਆ ਫਿਰਦਾ ਸੀ ਇਸ ਵਾਸਤੇ, ਤੇ ਬਹੁਤ ਉਪਰਾਲਾ ਕਰਿਆ।
ਸਹੀ ਗੱਲ ਆ ਨਾ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ,
ਬਾਕੀ ਧੰਨਵਾਦ ਕਰਦੇ ਹਾਂ ਆਪਾਂ ਨਗਰ ਪੰਚਾਇਤ ਦਾ ਵੀ, ਜਿਨ੍ਹਾਂ ਨੇ ਇਹਨਾਂ ਨੂੰ ਸਹਿਯੋਗ ਦਿੱਤਾ ਹੈ ਨਗਰ ਵਾਲਿਆਂ ਨੇ, ਕਿਉਂ ਨਗਰਾਂ ਦੇ ਨਾਲ ਇਹ ਕੰਮ ਬਣਦਾ ਜੀ, ਇਕੱਲਾ ਕੋਈ ਵੀ ਬੜਾ ਨਹੀਂ।
ਸਹੀ ਗੱਲ ਹੈ, ਜਿਹੜੇ ਪਹੁੰਚੇ ਨੇ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਬਾਕੀ ਜਿਹੜੇ ਆਪਣੇ ਵਿਚਾਰੇ ਪਾਲੀ ਬਾਈ ਨੇ ਤੇ ਇਹੋ ਜਿਹੇ ਖਾਨ ਸਾਹਿਬ ਵਰਗੇ ਆਏ ਨੇ ਦੂਰੋਂ ਦੂਰੋਂ, ਜਿਨ੍ਹਾਂ ਨੂੰ ਬੱਕਰੀ ਪਾਲਣ ਦਾ ਸ਼ੌਂਕ ਹੈ ਉਹੀ ਬੰਦਾ ਆਊਗਾ ਜੀ, ਦੂਆ ਨਹੀਂ ਆ ਸਕਦਾ।
ਮਿਲ ਬਿਨਾਂ ਮੈਂ ਹੁੰਦੇ ਨੇ, ਮਿਲ ਜੁਲ ਕੇ ਕੰਮ ਚੱਲਦੇ ਨੇ। ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਹੈ।
ਹਾਂ, ਵੀ ਆਪਾਂ ਸਭ ਨੂੰ ਖੁੱਲ੍ਹਾ ਸੱਦਾ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਹਰ ਮੰਡੀ ਵੱਧ ਤੋਂ ਵੱਧ ਪਹੁੰਚਿਆ ਕਰੋ।
ਠੀਕ ਹੈ ਜੀ,
ਥੋੜ੍ਹਾ ਜਿਹਾ ਅੱਜ ਮੌਸਮ ਨੇ ਖਰਾਬ ਕਰਤਾ ਨਾ ਕੰਮ, ਨਹੀਂ ਹੁਣ ਨੂੰ ਤਾਂ ਮੇਲਾ ਇੱਥੇ ਮੇਰਾ ਖਿਆਲ ਆ ਵੀ ਰੰਗੋ ਰੰਗ ਪ੍ਰੋਗਰਾਮ ਹੋ ਜਾਂਦਾ, ਬਹੁਤ ਤਕੜਾ ਭਰਨਾ ਸੀ।
ਚਲੋ ਸਹੀ ਗੱਲ ਹੈ, ਸਹੀ ਗੱਲ ਹੈ। ਬੱਕਰੀਆਂ ਕਿਵੇਂ ਨੇ ਇੱਧਰਲੇ ਪਾਸੇ ਇਹ ਏਰੀਏ ਦੇ ਵਿੱਚ?
ਇਸ ਇਲਾਕੇ ਦੇ ਵਿੱਚ ਜੀ ਬੱਕਰੀ ਪਹਿਲੇ ਦਿਨੋਂ ਹੀ ਚੰਗੀ ਹੋਈ ਹੈ ਜੀ।
ਚੰਗੀ ਹੈ ਜੀ।
ਹਾਂ, ਹਜੇ ਲੋਕ ਸਾਂਭੀ ਬੈਠੇ ਨੇ, ਕਿਉਂ ਇਹਨਾਂ ਨੇ ਬਰੀਡਾਂ ਪੁਰਾਣੀਆਂ ਖੋਈਆਂ ਨਹੀਂ ਹੈਗੀਆਂ।
ਠੀਕ ਹੈ ਜੀ, ਸਾਹਮਣੇ ਬੈਠੇ ਨੇ ਨਾ, ਪੁਰਾਣੀ ਨਸਲ ਆ। ਸਹੀ ਗੱਲ ਹੈ।
ਹਾਂ, ਆਪਾਂ ਕਹਿੰਦੇ ਵੀ ਜੇ ਇਹ ਮੰਡੀ ਚੱਲ ਪਈ, ਚਲੋ ਵਪਾਰੀ ਤਾਂ ਆਪਣੇ ਬੁਲਾਉਣਾ ਹੱਥ ਹੈ ਵੀਡੀਓ ਰਾਹੀਂ।
ਸਹੀ ਗੱਲ ਹੈ, ਸਹੀ
ਹਾਂਜੀ, ਜਿੰਨੀ ਵੀਡੀਓ ਪਊਗੀ ਉਨੀ ਵਪਾਰੀ ਆਊ ਜੀ।
ਇਹ ਤਾਂ ਗੱਲ ਹੈਗੀ ਹੈ।
ਹਾਂ, ਮੰਡੀ ਚਲਾਉਣੀ ਲੋਕਾਂ ਦੇ ਪਾਲੀਆਂ ਦੇ ਹੱਥ ਹੈ ਜੀ, ਜੇ ਪਹੁੰਚਣਗੇ ਵੱਧ ਤੋਂ ਵੱਧ।
ਹਾਂ, ਸਹੀ ਗੱਲ ਹੈ। ਵੀਰ
ਹਾਂਜੀ,
ਕਿਹੜੇ ਕਿਹੜੇ ਦਿਨ ਲੱਗਦੀ ਐ, ਐਂ ਵੀ ਦੱਸ ਦਿਓ ਨਾ।
ਸਹਿਯੋਗ ਦੇਣਗੇ ਤਾਂ ਮੰਡੀ ਚੱਲੂ ਹਨਾ।
ਇਹ ਜੀ ਦੂਜਾ ਤੇ ਲਾਸਟ ਐਤਵਾਰ,
ਦੂਜਾ ਤੇ ਚੌਥਾ ਐਤਵਾਰ, ਦੂਜਾ ਤੇ ਚੌਥੇ ਐਤਵਾਰ ਨੂੰ ਮੰਡੀ ਹੈ ਮਤਲਬ ਨਾ,
ਹਾਂ ਚੌਥਾ ਐਤਵਾਰ ਜੀ। ਹਾਂਜੀ, ਮਹੀਨੇ ਦੇ ਵਿੱਚ ਮਤਲਬ ਦੋ।
ਦੋ ਵਾਰ ਨਾ ਫਿਲਹਾਲ, ਦੋ ਵਾਰ।
ਹਾਂ
ਅੱਗੇ ਜਾ ਕੇ ਚਲੋ ਕੋਈ ਨਾ ਕੋਈ ਰਾਏ ਕਰਾਂਗੇ
ਹਾਂਜੀ ਹਾਂਜੀ, ਜਿਹੜਾ ਅੱਜ ਆਪਣਾ ਐਤਵਾਰ ਲੰਘ ਗਿਆ ਮੰਡੀ ਵਾਲਾ, ਅਗਲਾ ਐਤਵਾਰ ਛੱਡ ਕੇ ਉਦੋਂ ਅਗਲਾ, ਹਾਂ ਇੱਕ ਐਤਵਾਰ ਛੱਡ ਕੇ ਚੌਥੇ ਐਤਵਾਰ ਲੱਗੂ, ਮਹੀਨੇ 'ਚ ਦੋ ਜੀ।
ਜੀ। ਇੱਕ ਐਤਵਾਰ ਛੱਡ ਕੇ। ਠੀਕ ਹੈ ਜੀ, ਠੀਕ ਹੈ ਜੀ, ਹਾਂ, ਮਹੀਨੇ ਦੋ। ਠੀਕ ਹੈ।
ਹਾਂਜੀ,
ਧੰਨਵਾਦ ਰਾਜੂ ਬਾਈ।
ਧੰਨਵਾਦ।
ਬਾਈ ਜੀ?
ਆਪਾਂ ਨੂੰ ਪੈ ਗਿਆ ਤਕਰੀਬਨ ਉਰੇ 60-65 ਕਿਲੋਮੀਟਰ।
60-65 ਕਿਲੋਮੀਟਰ, ਬੜੀ ਦੂਰੋਂ ਪਹੁੰਚੇ ਹੋਣਾ ਜੀ।
ਹਾਂਜੀ, ਸ਼ੌਕ ਹੈ ਜੀ।
ਚਲੋ ਜੀ, ਸ਼ੌਂਕ ਹੈ ਜੀ। ਕਿੰਨੇ ਕੁ ਬੱਕਰੇ ਰੱਖਦੇ ਹੋ ਜੀ?
ਬੱਕਰੀਆਂ ਜਿੰਨੀਆਂ ਮਿਲ ਜਾਣ ਚੰਗੀ ਕੁਆਲਿਟੀ ਲਈ ਦੀ ਹੈ ਜੀ।
ਅੱਛਾ, ਚੰਗੀ ਕੁਆਲਿਟੀ ਲਈ ਦੀ ਹੈਗੀ।
ਹਾਂਜੀ,
ਆਪਦੇ ਕੋਲ ਕਿੰਨੀਆਂ ਰੱਖੀਆਂ ਹੋਈਆਂ ਨੇ ਇਸ ਟਾਈਮ ਜੀ?
ਰੱਖੀਆਂ ਘੱਟ ਹੀ ਹੋਈਆਂ ਨੇ ਜੀ, ਪਰ ਆਪਾਂ ਬਾਹਰ ਭੇਜਦੇ ਹਾਂ।
ਅੱਛਾ, ਕੱਟੀ ਦਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵਪਾਰੀ ਹਾਂ ਮਤਲਬ।
ਵਪਾਰ ਦਾ ਕੰਮ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਕਿੱਥੇ ਕਿੱਥੇ ਤੱਕ ਬੱਕਰੀਆਂ ਭੇਜਤੀਆਂ ਹੁਣ ਤੱਕ?
ਮਹਾਰਾਸ਼ਟਰ ਭੇਜਦਾ ਜ਼ਿਆਦਾ।
ਠੀਕ ਹੈ ਜੀ, ਚੰਗੀ ਗੱਲ ਆ ਨਾ ਬਾਈ ਜੀ, ਵਧੀਆ ਕੰਮ ਹੈਗਾ, ਪੁਰਾਣਾ ਕੰਮ ਆ ਆਪਣਾ ਨਾ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਰਹੂਗੀ ਮੰਡੀ ਇਹ ਤੁਹਾਡੇ ਮੁਤਾਬਕ ਜੀ?
ਮੰਡੀ ਤਾਂ ਵਧੀਆ ਚੱਲੂਗੀ ਜੀ, ਮਾਲ ਆਉਣਾ ਚਾਹੀਦਾ।
ਮਾਲ ਆਉਣਾ ਚਾਹੀਦਾ।
ਹਾਂ, ਬਾਕੀ ਉੱਪਰ ਵਾਲੇ ਦੇ ਸਿਰ 'ਤੇ ਹੈ ਜੀ।
ਸਹੀ ਗੱਲ, ਠੀਕ ਹੈ।
ਹਾਂ ਜੀ, ਹਾਂ ਜੀ, ਹਾਂ,
ਰੱਬ
ਹਾਂਜੀ
ਲੱਖ ਰੁਪਏ ਦੀ।
ਸਾਥ ਦੇਵੇ ਤਾਂ ਚੰਗਾ ਹੀ ਹੋਊ ਨਾ।
ਹਾਂਜੀ, ਉੱਪਰ ਵਾਲਾ ਸਾਥ ਦੇਵੇ ਤਾਂ ਵਧੀਆ ਹੀ ਹੋਊ ਜੀ।
ਸਹੀ ਗੱਲ ਹੈ, ਸਹੀ ਗੱਲ।
ਬਿਲਕੁਲ।
ਦੇ ਵੀ ਰਿਹਾ ਜੀ, ਦੇ ਵੀ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਬਾਈ ਜੀ, ਦੇਖ ਜਾਂਗੇ ਇਹ ਤੁਹਾਨੂੰ ਦਿਖਾਉਣਾ ਜੀ।
ਹਰ ਚੌਥੇ ਐਤਵਾਰ ਜੀ।
ਠੀਕ ਹੈ ਜੀ, ਪਹਿਲੀ ਮੰਡੀ ਹੈ ਜੀ।
ਹਾਂ, ਰੋਡ ਤੇ ਹੀ ਹੈ ਜੀ, ਸਹੌਲੀ ਅੱਡੇ ਦੇ ਲਵੀ ਹੈ,
ਪਹਿਲੀ ਮੰਡੀ ਹੈ। ਠੀਕ ਹੈ ਬਾਈ ਜੀ, ਇੱਧਰ ਹੈਗੀ ਸੀ ਪਹਿਲਾਂ ਮੰਡੀ ਕੋਈ?
ਨਹੀਂ, ਪਟਿਆਲੇ ਜ਼ਿਲ੍ਹੇ 'ਚ ਹੀ ਨਹੀਂ ਜੀ ਉਰੇ ਮੰਡੀ ਸਾਡੀ,
ਸਹੌਲੀ ਅੱਡਾ।
ਪਹਿਲੀ ਮੰਡੀ ਹੈ ਪਟਿਆਲੇ ਜ਼ਿਲ੍ਹੇ ਦੀ।
ਪਹਿਲੀ ਮੰਡੀ ਆ ਜੀ, ਨਾਭੇ ਤਹਿਸੀਲ ਚੋਂ ਪਹਿਲੀ ਮੰਡੀ
ਲਓ ਜੀ ਬਾਈ ਜੀ, ਪਟਿਆਲੇ ਜ਼ਿਲ੍ਹੇ ਦੀ ਪਹਿਲੀ ਮੰਡੀ ਹੈ।
ਚੱਲ ਆਪਾਂ ਥੋੜ੍ਹਾ
ਆ ਜੀ।
ਠੀਕ ਹੈ ਜੀ।
ਜਿਹਾ ਸੌਦਾ ਕਰ ਰਿਹਾ ਮੈਂ, ਹੁਣ ਕਰਦੇ ਹਾਂ ਗੱਲ ਫੇਰ।
ਕਿਵੇਂ ਆਇਆ ਮਾਈਂਡ ਦੇ ਵਿੱਚ ਵੀ ਆਪਾਂ ਮੰਡੀ ਲਵਾਈ ਹੈ ਨਾ ਜੀ?
ਮੈਂ ਆਪ, ਮੇਰਾ ਫਾਰਮ ਆ ਜੀ ਬੱਕਰੀਆਂ ਦਾ।
ਬੱਕਰੀ ਦਾ ਫਾਰਮ ਆ ਜੀ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਜੀ?
ਠੀਕ ਹੈ ਜੀ, ਠੀਕ ਠੀਕ।
15 ਸਾਲ ਹੋ ਗਏ।
15 ਸਾਲ ਹੋ ਗਏ। ਠੀਕ ਹੈ ਜੀ, ਰੈਗੂਲਰ ਰੱਖੋਗੇ ਮੰਡੀ ਹੁਣ?
ਹਾਂਜੀ ਹਾਂਜੀ, ਪੱਕੀ ਰੱਖਾਂਗੇ।
ਲਓ ਜੀ ਬਾਈ ਜੀ, ਅੱਜ ਪਹਿਲੀ ਮੰਡੀ ਹੈ ਤੇ ਪੱਕੀ ਮੰਡੀ ਰੱਖਣਗੇ ਬਾਈ ਜੀ ਇਹ। ਤੇ ਹੁਣ ਜਿਹੜੀ ਅਗਲੀ ਮੰਡੀ ਹੋਊਗੀ ਜੀ, ਉਹ ਕਦੋਂ ਹੋਣੀ ਹੈ ਜੀ?
ਹਾਂਜੀ, ਉਹ 23 ਤਰੀਕ ਦੀ ਆ ਜੀ।
23 ਤਰੀਕ ਦੀ ਆ ਜੀ, ਦੂਜੇ ਤੇ ਚੌਥੇ ਐਤਵਾਰ, ਦੂਜੇ ਚੌਥੇ ਐਤਵਾਰ ਦੀ ਮੰਡੀ ਹੋਇਆ ਕਰੂ ਬਾਈ ਜੀ।
ਹਾਂਜੀ, ਚੌਥੇ ਜੀ। ਹਾਂਜੀ
ਪਹੁੰਚਿਆ ਕਰੋ ਸਾਰੇ ਜਣੇ ਹੁਮ ਹੁਮ ਆ ਕੇ। ਹੁਣ ਆਪਾਂ ਸੌਦਾ ਕਰਨਾ ਜੀ, ਉਹਨੂੰ ਸੌਦਾ ਕਰ ਦਿਆਂਗੇ।
ਹਾਂ ਜੀ, ਸੌਦਾ ਕਰ ਰਿਹਾ
ਰਾਜੂ ਬਾਈ ਖੜਿਆ ਆਪਣੇ ਕੋਲੇ ਦਿੜਬੇ ਵਾਲਾ। ਰਾਜੂ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ?
ਹਾਂਜੀ ਹਾਂਜੀ।
ਸਿਹਤਾਂ ਖਰਾਬ ਲੱਗਦੀਆਂ ਨੇ ਅੱਜ।
ਨਹੀਂ ਜੀ, ਠੀਕ ਨੇ, ਕਾਇਮ ਆ।
ਠੀਕ ਨੇ, ਚਲੋ ਠੀਕ ਹੈ ਬਾਈ ਜੀ, ਵਧਾਈਆਂ ਨਾ, ਪਹਿਲੀ ਬੱਕਰੀ ਮੰਡੀ ਲੱਗੀ ਹੈ ਨਾ।
ਹਾਂਜੀ, ਵਧਾਈਆਂ ਸਭ ਨੂੰ, ਵਧਾਈਆਂ ਮਿਲਣ ਜੀ, ਸਰਪੰਚ ਸਾਹਿਬ ਨੂੰ ਵੀ ਵਧਾਈਆਂ।
ਚਲੋ ਬਾਈ ਜੀ, ਠੀਕ ਆ।
ਸਾਰਿਆਂ ਨੂੰ, ਸਾਰੇ ਪਾਲੀ ਆ ਵੀਰਾਂ ਨੂੰ ਵਧਾਈਆਂ ਨੇ ਜੀ।
ਮੈਨੂੰ ਲੱਗਦਾ ਆਪਾਂ ਨੂੰ ਪੈ ਗਿਆ ਹੋਊਗਾ। ਹਾਂਜੀ, ਆਪਾਂ ਨੂੰ ਪੈ ਗਿਆ ਕੋਈ 100 ਕਿਲੋਮੀਟਰ ਮੈਨੂੰ ਲੱਗਦਾ।
ਚੱਲ ਕੋਈ ਨਹੀਂ, 100 ਕੀ, ਆਪਾਂ ਤਾਂ 400 ਕਿਲੋਮੀਟਰ ਵੀ ਜਾ ਸਕਦੇ ਹਾਂ।
400 ਕੰਮ ਕਰ,
ਕੰਮ ਕਰਨਾ, ਕੰਮ ਕਰਕੇ ਰੋਟੀ ਖਾਣੀ ਹੈ।
ਸੰਤ ਤੁਰਿਆ ਸੌਦਾ ਤਾਂ ਤੇਰੇ ਨਾਲ ਹੀ
ਸਹੀ ਗੱਲ। ਕਰੀਏ ਸੌਦਾ ਹੁਣ?
ਹਾਂ ਜੀ, ਕਿਹੜਾ ਬਈ ਗਾਹਕ ਲੈਣ ਵਾਲਾ ਬੱਕਰੀ?
ਕਰਨਾ।
ਗਾਹਕ ਆਓ ਜੀ ਪਹਿਲਾਂ।
ਲੱਖੀ, ਲੱਖੀ ਕਿੱਥੇ ਆ?
ਗਾਹਕ ਆਉਣਾ ਜੀ, ਆ ਜਾਓ। ਅਰਬਾਜ ਲੱਖ ਜੀ।
ਉਹ ਕਿਹੜਾ ਵੀ।